ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਘਾਹ ਦੇ ਟਿੱਡੇ ਨਾ ਹੁਣ ਤੁਹਾਨੂੰ ਜਿਹੜੀ ਬਾਸਮਤੀ ਦੀ ਫਸਲ ਹੈ ਲੇਟ ਨਰਮ ਅਤੇ ਝੋਨਾ, ਉੱਥੇ ਤੁਹਾਨੂੰ ਕਾਫੀ ਗਿਣਤੀ ਦੇ ਵਿੱਚ ਨਜ਼ਰ ਆਉਣਗੇ, ਕਿਉਂਕਿ ਪੱਕੀ ਹੋਈ ਫਸਲ ਜਾਂ ਪੱਕਣ ਦੇ ਨੇੜ ਜਿਹੜੀ ਫਸਲ ਆ ਉੱਥੇ ਵੀ ਨਜ਼ਰ ਆ ਸਕਦੇ, ਪਰ ਉੱਥੇ ਜਿਹੜੇ ਪੱਤੇ ਆ ਉਹ ਉਹਨਾਂ ਦੇ ਕੰਮ ਦੇ ਨਹੀਂ ਰਹਿੰਦੇ, ਉਹ ਸਖਤ ਹੋ ਜਾਂਦੇ। ਜਿਹੜੇ ਨਰਮ ਆ, ਜਿਹੜਾ ਹਜੇ ਕੋਈ ਬਾਸਮਤੀ ਲੇਟ ਲੱਗਿਆ ਵਿਰਲਾ ਟਾਵਾਂ ਜਾਂ ਕੋਈ ਝੋਨਾ ਹਜੇ ਹਰਾ ਖੜ੍ਹਾ ਜਿਹਦੇ ਪੱਤੇ ਨਰਮ ਆ, ਉੱਥੇ ਤੁਹਾਨੂੰ ਕਾਫੀ ਗਿਣਤੀ ਦੇ ਵਿੱਚ ਇਹ ਘਾਹ ਦੇ ਟਿੱਡੇ ਜਿਹੜੇ ਕਿਸਾਨ ਵੀਰੋ ਨਜ਼ਰ ਆਉਣਗੇ। ਕਿਤੇ ਕਿਤੇ ਤੁਹਾਨੂੰ ਇਹਦੇ ਗੋਭ ਦੀ ਸੁੰਡੀ ਦੇ ਜਾਂ ਪੱਤਾ ਲਵੇਟ ਦੇ ਭਮੱਕੜ ਵੀ ਨਜ਼ਰ ਆ ਸਕਦੇ। ਗੋਭ ਦੀ ਸੁੰਡੀ ਦਾ ਹਮਲਾ ਕਈ ਖੇਤਾਂ ਦੇ ਵਿੱਚ ਹੈਗਾ, ਕਈ ਮਤਲਬ ਫਸਲਾਂ ਆਪਣੇ ਖੇ ਫੀਲਡਾਂ ਦੇ ਵਿੱਚ ਮੈਂ ਦੇਖਿਆ ਕਿ ਕਾਫੀ ਗੋਭ ਦੀ ਸੁੰਡੀ ਨਜ਼ਰ ਆ ਰਹੀ ਹੈ। ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ, ਮੈਂ ਪਿਛਲੀ ਵੀਡੀਓ 'ਚ ਵੀ ਗੱਲਬਾਤ ਕੀਤੀ ਸੀਗੀ ਕਿ ਇਹ ਜਿਹੜਾ ਕੈਰੀ ਓਵਰ ਆ ਨਾ ਤੁਹਾਡਾ, ਇਹ ਤੁਹਾਡਾ ਅਗਲੀ ਕਣਕ ਦੀ ਫਸਲ ਵਾਸਤੇ ਸਮੱਸਿਆ ਨਾ ਕ੍ਰੀਏਟ ਕਰੇ। ਇਸ ਕਰਕੇ ਜਿੱਥੇ ਤੁਹਾਡਾ ਅਜੇ ਝੋਨਾ ਜਾਂ ਬਾਸਮਤੀ ਹੈ ਉਹਨੂੰ ਵੱਢਣ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਗੋਭ ਦੀ ਸੁੰਡੀ ਹੈਗੀ ਹੈ ਤਾਂ ਕਿਰਪਾ ਕਰਕੇ ਟਾਈਮਲੀ ਸਪਰੇਅ ਕਰ ਲਿਆ ਜੇ। ਗੋਭ ਦੀ ਸੁੰਡੀ ਖੇਤ 'ਚ ਕੰਟਰੋਲ ਹੋਣੀ ਬੜੀ ਜ਼ਰੂਰੀ ਹੈ, ਪੱਤਾ ਲਪੇਟ ਦੀ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈ। ਦੂਸਰਾ ਇਹ ਕਿ ਜਿਹੜੇ ਘਾਹ ਦੇ ਟਿੱਡੇ, ਇਹਨਾਂ ਨੇ ਪੱਤੇ ਖਾਣੇ ਆ, ਨਰਮ ਪੱਤੇ ਖਾਣੇ ਆ। ਜਿੱਥੇ ਤੁਹਾਨੂੰ ਪੰਜ ਸੱਤ ਇਕੱਠੇ, ਮਤਲਬ ਪੰਜ ਦਾ ਸਵੀਪ ਹੈ ਇਹਨਾਂ ਦਾ, ਸੱਤ ਦਾ ਸਵੀਪ ਹੈ, ਜੇ ਤਾਂ ਟਾਵਾਂ ਕਹਿਰਾ ਦਿਖਦਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਜਿੱਥੇ ਪੰਜ ਸੱਤ ਜਦੋਂ ਤੁਸੀਂ ਮਤਲਬ ਥਾਂ ਥਾਂ ਤੋਂ ਵੱਖ ਵੱਖ ਥਾਵਾਂ ਤੋਂ ਵੇਖਦੇ ਆ ਤਾਂ ਉੱਥੋਂ ਨਜ਼ਰ ਆਉਂਦਾ, ਤਾਂ ਫਿਰ ਤੁਸੀਂ ਜਿਹੜਾ ਹੈਗਾ ਇਹਦੇ ਕੰਟਰੋਲ ਵਾਲੇ ਪਾਸੇ ਜਾਣਾ, ਵਰਨਾ ਇਹਨਾਂ ਦੀ ਗਿਣਤੀ ਨਾ ਹੁਣ ਆ ਕੇ, ਕਿਉਂਕਿ ਇਹ ਸਤੰਬਰ ਦੇ ਵਿੱਚ ਇਹਨਾਂ ਦੇ ਜ਼ਿਆਦਾਤਰ ਜਿਹੜੇ ਆਂਡੇ ਫੁੱਟਦੇ, ਮੌਨਸੂਨ ਜਦੋਂ ਮੌਨਸੂਨ ਵਾਲੇ ਮੀਂਹ ਪੈਂਦੇ ਨੇ, ਕਿਉਂਕਿ ਇਹ ਜਿਹੜੇ ਹੈਗੇ ਜ਼ਮੀਨ 'ਚ ਇਹਨਾਂ ਨੇ ਵੱਟਾਂ ਬੰਨਿਆਂ ਦੇ ਨਾਲ ਨਾਲ ਜਿੱਥੇ ਘਾਹ ਹੈਗਾ ਜਾਂ ਵੱਟਾਂ ਜਿੱਥੇ ਆਪਾਂ ਕਈ ਵਾਰ ਕਿਸਾਨ ਵੀਰ ਛਾਂਗਦੇ ਨਹੀਂ ਹੈਗੇ, ਜਿਹੜੇ ਖੇਤ ਦੇ ਨਾਲ ਨਾਲ ਜਿਹੜਾ ਕਿਨਾਰਾ ਕਿਨਾਰੀ ਹੁੰਦੀ ਇਹਨਾਂ ਨੂੰ ਅਤੇ ਵੱਟਾਂ ਨੂੰ, ਇਹ ਜਿਹੜੀਆਂ ਪੋਚਣੀਆਂ ਸਮੇਂ ਸਮੇਂ 'ਤੇ ਬੜੀ ਜ਼ਰੂਰੀ ਹੁੰਦੀਆਂ, ਕਿਉਂਕਿ ਜਦੋਂ ਆਪਾਂ ਨਾਲੋਂ ਮਿੱਟੀ ਲਾ ਕੇ ਨਾਲ ਹੀ ਫੇਰ ਲਾਉਂਦੇ ਪੋਚਦੇ ਹਾਂ ਵੱਟਾਂ, ਤਾਂ ਉਹਦੇ ਨਾਲ ਇਹਦੇ ਕਾਫੀ ਆਂਡੇ ਡਿਸਟਰਾਏ ਹੋ ਜਾਂਦੇ। ਬਾਕੀ ਜਿਹੜਾ ਹੈਗਾ ਘਾਹ ਫੂਸ ਜਿਹੜੇ ਹੋਰ ਨਦੀਨ ਵਗੈਰਾ ਉਹ ਆਸੇ ਪਾਸੇ ਖੇਤ ਦੇ ਨਾ ਹੋਣ ਤਾਂ ਉੱਥੇ ਇਹਨਾਂ ਦੀ ਫਿਰ ਗਿਣਤੀ ਵੱਧਦੀ ਨਹੀਂ ਹੈਗੀ, ਕਿਉਂਕਿ ਉੱਥੇ ਫਿਰ ਇਹਨਾਂ ਦਾ ਜਿਹੜੀ ਐਗ ਲੇਇੰਗ ਹੈ ਅਤੇ ਪਲੱਸ ਉਹ ਤੋਂ ਬਾਅਦ ਉਹਦੇ ਵਿੱਚੋਂ ਲਾਰਵਾ ਨਿਕਲਣਾ, ਉਹ ਜਿਹੜਾ ਕੰਟਰੋਲ ਹੋ ਜਾਂਦਾ ਜਦੋਂ ਆਪਾਂ ਖੇਤਾਂ ਨੂੰ ਛਾਂਗ ਕੇ ਰੱਖਦੇ, ਮਤਲਬ ਉੱਤੋਂ ਘਾਹ ਨੂੰ ਪੱਟ ਕੇ ਰੱਖਦੇ ਹਾਂ, ਵੱਟਾਂ ਨੂੰ ਛਾਂਗ ਕੇ ਖਾਲਾਂ ਨੂੰ ਪੋਚਦੇ ਹਾਂ, ਤਾਂ ਉਹਦੇ ਨਾਲ ਕਾਫੀ ਇਹਦਾ ਕੰਟਰੋਲ ਮਿਲਦਾ। ਖਾਲੀ ਥਾਵਾਂ 'ਤੇ ਘਾਹ ਤੋਂ ਹੀ ਪੈਦਾ ਹੁੰਦੇ ਅਤੇ ਬਾਅਦ 'ਚੋਂ ਫਸਲ ਦੇ ਵਿੱਚ ਚਲੇ ਜਾਂਦੇ। ਜਿੱਥੇ ਤੁਹਾਡਾ ਪੱਕਿਆ ਹੋਇਆ ਝੋਨਾ ਹੋਊ ਨਾ ਆਸੇ ਪਾਸੇ, ਜਿਵੇਂ ਜਿਵੇਂ ਝੋਨਾ ਪੱਕੀ ਜਾਊ, ਇਹ ਫਿਰ ਜਿਹੜਾ ਨਰਮ ਝੋਨਾ ਉੱਥੇ ਵੱਧ ਆ ਜਾਂਦੇ।
ਪੱਤਿਆਂ ਦੇ ਕਿਨਾਰੇ ਖਾਂਦੇ, ਤੁਸੀਂ ਦੇਖਿਆ ਹੋਊ ਥੋੜ੍ਹੇ ਬਹੁਤੇ ਨਾ ਪੱਤੇ ਵਿੱਚੋਂ ਖਾਧੇ ਜਿਹੜੇ ਨਜ਼ਰ ਆਉਂਦੇ ਹੈਗੇ ਆ। ਇਹਦੇ ਵਾਸਤੇ ਜਿਹੜੀ ਤੇਲੇ ਵਾਲੀਆਂ ਸਪਰੇਆਂ ਨੇ, ਜਿਹੜੀਆਂ ਪੈਕਸਾਲੋਨ, ਚੈਸ, ਓਸ਼ੀਨ, ਉਹੀ ਕੰਟਰੋਲ ਹੈ। ਇਹ ਤੋਂ ਇਲਾਵਾ ਕੋਈ ਵੱਖਰੀ ਵੱਖਰੀ ਕੋਈ ਸਪਰੇਅ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਤੇਲੇ ਵਾਲੀ ਸਪਰੇਅ, ਬਰਾਊਨ ਪਲਾਂਟ ਹੋਪਰ ਵਾਲੀ, ਬੂਟਿਆਂ ਦੇ ਟਿੱਡੇ ਜਿਹਨੂੰ ਆਪਾਂ ਕਹਿ ਦਿੰਦੇ ਪਲਾਂਟ ਹੋਪਰਸ, ਜੇ ਉਹ ਸਪਰੇਅ ਤੁਸੀਂ ਕੀਤੀ ਹੋਈ ਆ ਤਾਂ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਥੋੜ੍ਹੀ ਬਹੁਤੀ ਪਾਪੂਲੇਸ਼ਨ ਖੇਤ 'ਚ ਹੈਗੀ ਵੀ ਆ ਤਾਂ ਕੋਈ ਐਡੀ ਨੁਕਸਾਨ ਵਾਲੀ ਗੱਲ ਨਹੀਂ ਇਹਦੇ ਨਾਲ ਹੁੰਦੀ, ਕਿਉਂਕਿ ਥੋੜ੍ਹੇ ਬਹੁਤੇ ਇਹਨਾਂ ਨੇ ਪੱਤੇ ਖਾਣੇ। ਜੇ ਹਜ਼ਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਕਈ ਵਾਰ ਆਊਟਬ੍ਰੇਕ ਹੁੰਦੀ ਆ, ਫਿਰ ਨੁਕਸਾਨ ਵਾਲੀ ਗੱਲ ਹੁੰਦੀ ਹੈ। ਇਸ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਗਿਣਤੀ 'ਚ ਉੱਡਦੇ ਆਪਾਂ ਨੂੰ ਥੋੜ੍ਹੇ ਜਿਹੇ ਇਹ ਘਬਰਾਹਟ ਪੈਦਾ ਕਰਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।